ਕਾਹਦਾ ਐਤਵਾਰ ਆ? ਇਹਨਾਂ ਦੀਆਂ ਮੌਜਾਂ ਨੇ, ਪੂਰਾ ਐਤਵਾਰ ਆਪਣਾ ਨਾ ਦਿਨ ਇੰਜੋਏ ਕਰਦੇ ਨੇ ਤੇ ਸਾਡੇ ਵਰਗਿਆਂ ਦਾ ਆਹ ਰਸੋਈ 'ਚ ਹੀ ਨਿਕਲ ਜਾਂਦਾ। ਇੱਕ ਇੰਨੀ ਗਰਮੀ ਆ, ਉੱਤੇ ਦੀ ਕਹਿ ਦੇਣਗੇ ਆਹ ਖਾਣ ਨੂੰ ਬਣਾ ਦੇ, ਉਹ ਖਾਣ ਨੂੰ ਬਣਾ ਦੇ। ਪਰ ਮੈਂ ਕਿਉਂ ਬਣਾਵਾਂ? ਮੈਂ ਵੀ ਅੱਜ ਆਪਦਾ ਐਤਵਾਰ ਇੰਜੋਏ ਕਰੂੰਗੀ। ਚੱਲ ਸ਼ੈਲੀ। ਹਾਏ ਮੇਰਾ ਸਿਰ!
ਓਏ ਆ ਗਿਆ, ਆ ਗਿਆ, ਬਸ ਮੈਂ ਰੋਟੀ ਖਾ ਕੇ ਤੇਰੇ ਲਵੇ ਜਲਦੀ ਆ ਗਿਆ। ਓਕੇ।
ਹਾਏ ਮੇਰਾ ਸਿਰ, ਹਾਏ।
ਉਹ ਕੀ ਹੋ ਗਿਆ ਹੁਣ ਤੈਨੂੰ? ਸਿਰ ਫੜ ਕੇ ਬਹਿ ਗਈ।
ਜੀ ਭੈੜਾ ਜਿਹਾ ਦਰਦ ਉੱਠ ਖੜਿਆ ਮੇਰੇ ਸਿਰ 'ਚ, ਮੇਰੇ ਤੋਂ ਤਾਂ ਨਾ ਹੁਣ ਖੜਿਆ ਵੀ ਨਹੀਂ ਜਾਂਦਾ।
ਫੇਰ ਹੁਣ?
ਜੀ ਰੋਟੀ ਦਾ ਤਾਂ ਟਾਈਮ ਹੋਇਆ ਪਿਆ ਵਾ, ਉਹ ਤੇਰੀ ਆ ਚੰਦਰਾ ਮੇਰਾ ਸਿਰ ਉੱਠ ਖੜਿਆ, ਮੇਰੇ ਤੋਂ ਤਾਂ ਨਾ ਰਸੋਈ 'ਚ ਖੜੇ ਵੀ ਨਹੀਂ ਹੋਇਆ ਜਾ ਰਿਹਾ।
ਫਿਰ ਦਵਾਈ ਲੈ ਲੈ।
ਜੀ ਦਵਾਈ ਹੁਣੇ ਲੈ ਕੇ ਆਈ ਆ ਇੱਕ ਗੋਲੀ, ਹੁਣ ਹੌਲੀ ਹੌਲੀ ਹੀ ਫਰਕ ਪਊਗਾ ਨਾ। ਤੁਸੀਂ ਐਂ ਕਰੋ, ਤੁਸੀਂ ਰੋਟੀ ਨਾ ਅੱਜ ਬਾਹਰੋਂ ਮੰਗਵਾ ਲਓ, ਮੇਰੇ ਤੋਂ ਬਣਨੀ ਨਹੀਂ।
ਚੱਲ ਠੀਕ ਹੈ, ਜੋ ਹੁਕਮ ਸਰਕਾਰਾਂ ਦੇ।
ਹੁਕਮ ਕਾਹਦੇ? ਜੇ ਮੈਂ ਠੀਕ ਹੁੰਦੀ, ਮੈਂ ਥੋੜੀ ਬਾਹਰੋਂ ਰੋਟੀ ਮੰਗਵਾਉਣੀ ਸੀ, ਮੈਂ ਤਾਂ ਆਪ ਹੀ ਬਣਾ ਲੈਂਦੀ।
ਚੱਲ ਕੋਈ ਨਹੀਂ, ਮੈਂ ਕਰ ਦੇਣਾ ਆਰਡਰ। ਲਿਆ ਮੈਨੂੰ ਤੇਰਾ ਫੋਨ ਦੇਈਂ।
ਹਾਂਜੀ, ਲੈ ਕੇ ਆਈ, ਅੰਦਰ ਪਿਆ ਮੇਰਾ ਫੋਨ। ਹਾਏ ਮੇਰਾ ਸਿਰ! ਆ ਲਓ ਜੀ ਮੇਰਾ ਫੋਨ। ਜੀ ਵੈਸੇ ਤੁਸੀਂ ਆ ਮੇਰੇ ਫੋਨ ਤੋਂ ਕਰਾਉਣਾ ਕੀ ਆ?
ਉਹ ਕੁਛ ਨਹੀਂ ਯਾਰ, ਮੇਰੇ ਫੋਨ 'ਚ ਨਾ ਕੋਈ ਪ੍ਰੋਬਲਮ ਚੱਲਦੀ ਹੈ, ਜਦੋਂ ਮੈਂ ਕਿਸੇ ਨੂੰ ਪੇਮੈਂਟ ਸੈਂਡ ਕਰਦਾ ਹੁੰਦੀ ਵੀ ਨਹੀਂ, ਇਸ ਲਈ ਤੇਰੇ ਫੋਨ ਤੋਂ ਹੀ ਆਰਡਰ ਕਰ ਰਿਹਾ। ਦੱਸ ਫਿਰ ਛੇਤੀ ਛੇਤੀ ਕੀ ਮੰਗਵਾਉਣਾ ਹੈ? ਮੈਂ ਸੋਚਦਾ ਸੀ ਰੋਟੀ ਦੇ ਨਾਲ ਮੈਂ ਪੀਜ਼ਾ ਵੀ ਆਰਡਰ ਕਰਦਾ।
ਰਹਿਣ ਦੋ, ਰਹਿਣ ਦੋ।
ਉਹ ਕੀ ਹੋ ਗਿਆ ਤੈਨੂੰ?
ਮੇਰੇ ਤਾਂ ਹੁਣ ਯਾਦ ਆਇਆ, ਜਦੋਂ ਆਪਾਂ ਪਿਛਲੀ ਵਾਰ ਬਾਹਰਲੀ ਰੋਟੀ ਖਾਧੀ ਸੀ ਨਾ, ਉਹ ਖਾ ਕੇ ਮੇਰਾ ਪੇਟ ਖਰਾਬ ਹੋ ਗਿਆ ਸੀ, ਤੇ ਕਿਤੇ ਇਸ ਵਾਰ ਫੇਰ ਆ ਸਿਰ ਦੇ ਨਾਲ ਮੇਰਾ ਪੇਟ ਖਰਾਬ ਹੋ ਜੇ, ਨਾ ਨਾ, ਉਹਦੇ ਨਾਲੋਂ ਤਾਂ ਮੈਂ ਆਈ ਠੀਕ ਆ।
ਫਿਰ ਰੋਟੀ ਦਾ ਕਿਵੇਂ ਕਰਾਂਗੇ? ਤੇਰੇ ਤੋਂ ਤਾਂ ਹੁਣ ਬਣਨੀ ਵੀ ਨਹੀਂ।
ਤੁਸੀਂ ਫਿਕਰ ਨਾ ਕਰੋ, ਮੈਂ ਔਖੀ ਸੌਖੀ ਰਸੋਈ 'ਚ ਵੜ ਜਾਂਦੀ ਆ, ਬਣਾ ਲੈਂਦੀ ਆ ਕੁਛ ਹਲਕਾ ਫੁਲਕਾ ਜਿਹਾ ਖਾਣ ਨੂੰ।
ਦੇਖ ਲੈ, ਜੇ ਕੁਝ ਨਹੀਂ ਬਣਦਾ ਤਾਂ ਬਾਹਰੋਂ ਹੀ ਆਰਡਰ ਕਰ ਲੈਨੇ ਆ।
ਕਿਹਾ ਨਾ, ਕੋਈ ਨਹੀਂ, ਮੈਂ ਬਣਾ ਲੈਂਦੀ ਆ। ਫੜਾਓ ਇੱਧਰ ਮੇਰਾ ਫੋਨ।
ਮਰਜ਼ੀ ਹੈ ਤੇਰੀ, ਲੈ ਫੜ ਫੋਨ। ਨਾਲੇ ਜਿਹੜਾ ਕੁਝ ਬਣਾਉਣ ਲੱਗੇਗੀ ਨਾ, ਛੇਤੀ ਬਣਾ ਲਈ। ਅੱਜ ਐਤਵਾਰ ਹੈ, ਮੈਂ ਆਪਣੇ ਦੋਸਤਾਂ ਨਾਲ ਘੁੰਮਣ ਜਾਣਾ, ਨਹੀਂ ਮੇਰਾ ਦਿਨ ਖਰਾਬ ਹੋ ਜੂ। ਮੈਂ ਨਹੀਂ ਆਪਣਾ ਦਿਨ ਖਰਾਬ ਕਰਨਾ।
ਠੀਕ ਆ ਜੀ। ਕਰਨਾ ਨਹੀਂ ਇਹਨਾਂ ਨੇ ਆਪਦਾ ਦਿਨ ਖਰਾਬ, ਮੇਰੇ ਫੋਨ ਤੋਂ ਆਰਡਰ ਕਰਦੇ ਨੇ, ਮੈਂ ਤਾਂ ਆਪਦਾ ਇੱਕ ਪੈਸਾ ਵੀ ਨਾ ਖਰਚਣ ਦੇਵਾਂ।
ਚਲਾਕ ਬਣਦੀ ਸੀ ਪੁੱਤ, ਮੈਂ ਕਿਹੜਾ ਘੱਟ ਆ? ਤੂੰ ਹੁਣ ਘਰੇ ਹੀ ਬਣਾ ਕੁਝ ਖਾਣ ਨੂੰ।
ਹਾਏ, ਕਿੰਨਾ ਪਿਆਰ ਆ ਇਹਨਾਂ ਦੇ ਵਿੱਚ। ਇਹਨਾਂ ਨੂੰ ਛੱਡੋ, ਤੁਸੀਂ ਦੱਸੋ, ਤੁਸੀਂ ਮੈਨੂੰ ਕਿੰਨਾ ਕੁ ਪਿਆਰ ਕਰਦੇ ਹੋ?
ਮੈਂ ਹੁਣ ਤੈਨੂੰ ਕਿਵੇਂ ਦੱਸਾਂ, ਬਹੁਤ ਸਾਰਾ ਪਿਆਰ ਕਰਦਾ ਤੈਨੂੰ ਮੈਂ।
ਸੱਚੀ ਨਾ? ਜੇ ਮੇਰੇ ਪਿੱਛੇ ਤੁਹਾਨੂੰ ਲੜਨਾ ਪੈ ਜੇ, ਲੜ ਪੋਗੇ?
ਹਾਂ ਹਾਂ, ਇਹ 'ਚ ਕੀ ਵੱਡੀ ਗੱਲ ਹੈ, ਲੜ ਪੂੰਗਾ ਮੈਂ ਤੇਰੇ ਪਿੱਛੇ।
ਹਾਏ, ਜੇ ਮੈਂ ਤੁਹਾਡੇ ਤੋਂ ਕੋਈ ਚੀਜ਼ ਮੰਗਾ, ਮੈਨੂੰ ਲਿਆ ਦੋਗੇ ਨਾਲ ਦੀ ਨਾਲ?
ਉਹ ਇਹ ਵੀ ਕੋਈ ਗੱਲ ਹੈ, ਤੂੰ ਕਹਿ ਤਾਂ ਸਹੀ, ਮੈਂ ਹੁਣੀ ਲਿਆ ਦਿੰਨਾ।
ਸੋ ਸਵੀਟ।
ਅੱਛਾ, ਜੇ ਹੁਣ ਤੇਰੇ ਸਵਾਲ ਖਤਮ ਹੋ ਗਏ ਹੋਣ, ਮੈਂ ਕੰਮ ਤੇ ਜਾਵਾਂ?
ਨਾ ਜੇ ਮੈਂ ਤੁਹਾਨੂੰ ਕਹਿ ਦਾਂ ਵੀ ਨਹੀਂ ਜਾਣਾ, ਫੇਰ?
ਉਹ ਨਹੀਂ ਜਾਂਦੇ ਜਨਾਬ, ਆ ਬੈਠੇ ਆ।
ਹਾਏ ਰੱਬਾ, ਮੈਨੂੰ ਹਾਰਟ ਅਟੈਕ ਹੀ ਨਾ ਆ ਜੇ ਕਿਤੇ। ਅੱਛਾ, ਲਾਸਟ ਸਵਾਲ, ਇਹਦਾ ਜਵਾਬ ਦਿਓ ਮੈਨੂੰ। ਜੇ ਤੁਹਾਨੂੰ ਮੰਨ ਲਓ ਤੁਹਾਨੂੰ 1 ਕਰੋੜ ਦੀ ਲੋਟਰੀ ਨਿਕਲੇ, ਫੇਰ ਤੁਸੀਂ ਕੀ ਕਰੋਗੇ?
1 ਕਰੋੜ ਦੀ?
ਹਾਂ, 1 ਕਰੋੜ ਦੀ। ਤੇ ਉਸੇ ਦਿਨ ਨਾ ਮੈਂ ਕਿਡਨੈਪ ਹੋ ਜਾ ਤੇ ਕਿਡਨੈਪਰ ਤੁਹਾਡੇ ਤੋਂ ਮੈਨੂੰ ਛੱਡਣ ਲਈ 1 ਕਰੋੜ ਮੰਗਣ, ਫੇਰ?
ਨਾ ਨਾ, ਇਹ ਨਹੀਂ ਹੋ ਸਕਦਾ।
ਉਹ ਥੋੜਾ ਜਿਹਾ ਸੋਚ ਕੇ ਤਾਂ ਦੇਖੋ।
ਉਹ ਮੈਂ ਇਹੀ ਤਾਂ ਸੋਚ ਰਿਹਾ ਵੀ ਇੱਕ ਦਿਨ ਦੇ ਵਿੱਚ ਦੋ ਲੋਟਰੀਆਂ ਕਿਵੇਂ ਨਿਕਲ ਆਉਣਗੀਆਂ।
ਇਹ ਪਿਆਰ ਕਰਦੇ ਤੁਸੀਂ? ਇਹ ਪਿਆਰ ਕਰਦੇ ਹੋ ਤੁਸੀਂ ਮੈਨੂੰ? ਕਰਦੇ ਨੇ ਮੈਨੂੰ ਪਿਆਰ।
ਯਾਰ, ਕਿੰਨੇ ਕੰਮ ਕਰਦੀ ਐ ਇਹ, ਸਾਰਾ ਦਿਨ ਕੰਮਾਂ ਨੂੰ ਹੀ ਲੱਗੀ ਰਹਿੰਦੀ ਐ ਬਸ, ਉਫ ਤੱਕ ਨਹੀਂ ਕਰਦੀ। ਮੈਨੂੰ ਨਾ ਇਸ ਵਿਚਾਰੀ ਤੇ ਬਹੁਤ ਤਰਸ ਆਉਂਦਾ ਵੀ ਮੈਂ ਇਹਦੇ ਲਈ ਕੁਝ ਕਰਾਂ। ਸ਼ੈਲੀ।
ਹਾਂਜੀ।
ਕੀ ਕਰਦੀ ਐ?
ਕੁਛ ਨਹੀਂ, ਬਸ ਕਮਰਾ ਸਾਫ਼ ਕਰਨ ਲੱਗੀ ਹੋਈ ਆ।
ਉਹ ਕੋਈ ਲੋੜ ਨਹੀਂ।
ਜੀ, ਪਰ ਕਿਉਂ?
ਓਏ, ਅੱਜ ਕਮਰਾ ਮੈਂ ਸਾਫ਼ ਕਰਦਾ, ਤੂੰ ਛੱਡ ਦੇ, ਤੂੰ ਆਰਾਮ ਕਰ।
ਨਹੀਂ, ਤੁਸੀਂ ਰਹਿਣ ਦਿਓ, ਮੈਂ ਆਪੇ ਸਾਫ਼ ਕਰ ਲੂੰ ਕਮਰਾ।
ਤੈਨੂੰ ਕਿਹਾ ਨਾ, ਤੂੰ ਬਸ ਆਰਾਮ ਕਰ।
ਦੇਖ ਲੈ ਕਿਵੇਂ ਕੰਮ ਲੱਗੀ ਪਈ ਐ, ਨਾ ਗਰਮੀ ਦੇਖਦੀ ਐ ਨਾ ਠੰਡ ਦੇਖਦੀ ਐ, ਸਾਰਿਆਂ ਦਾ ਪੂਰਾ ਧਿਆਨ ਰੱਖਦੀ ਐ। ਨਾ ਇੰਨੀ ਗਰਮੀ 'ਚ ਰੋਟੀਆਂ ਬਣਾਊਗੀ। ਮੈਨੂੰ ਨਾ ਦੇਖ ਦੇਖ ਇਹਦੇ ਤੇ ਤਰਸ ਆਉਂਦਾ, ਮੈਨੂੰ ਵੀ ਇਹਦੇ ਲਈ ਕੁਝ ਕਰਨਾ ਚਾਹੀਦਾ। ਸ਼ੈਲੀ।
ਆ ਗਏ ਜੀ ਤੁਸੀਂ? ਬਸ ਅੱਧਾ ਘੰਟਾ ਰੁਕ ਜਾਓ, ਮੈਂ ਹੁਣੇ ਬਣਾ ਦਿੰਨੀ ਆ ਰੋਟੀ।
ਉਹ ਕੋਈ ਲੋੜ ਨਹੀਂ ਰੋਟੀ ਬਣਾਉਣ ਦੀ।
ਪਰ ਕਿਉਂ?
ਉਹ ਤੂੰ ਸਾਰਿਆਂ ਦਾ ਇੰਨਾ ਧਿਆਨ ਰੱਖਦੀ ਐ ਨਾ, ਅੱਜ ਤੇਰੀ ਰੋਟੀ ਤੋਂ ਛੁੱਟੀ, ਅੱਜ ਮੈਂ ਬਣਾਉਂਗਾ ਰੋਟੀ।
ਫਿਰ ਰੋਟੀ ਕੌਣ ਬਣਾਊਗਾ?
ਮੈਂ ਹੈਗਾ ਨਾ, ਮੈਂ ਬਣਾਉਂਗਾ ਰੋਟੀ।
ਸੱਚੀ ਤੁਸੀਂ ਬਣਾਉਂਗੇ? ਮੈਨੂੰ ਤਾਂ ਯਕੀਨ ਹੀ ਨਹੀਂ ਆ ਰਿਹਾ।
ਤੂੰ ਆਰਾਮ ਕਰ, ਆਪੇ ਯਕੀਨ ਆ ਜਾਊਗਾ। ਚਲੋ ਚਲੋ, ਆਰਾਮ ਕਰੋ ਆਰਾਮ। ਇੱਕ ਕੰਮ ਛੱਡਦੀ ਐ, ਦੂਜਾ ਫੜ ਲੈਂਦੀ ਐ, ਇਹਨੂੰ ਤਾਂ ਨਹੀਂ ਆਰਾਮ। ਸ਼ੈਲੀ।
ਹਾਂਜੀ।
ਤੂੰ ਛੱਡ ਦੇ ਕੰਮ, ਜਾ ਕੇ ਆਰਾਮ ਕਰ।
ਜੀ ਤੁਹਾਨੂੰ ਵੀ ਪਤਾ ਵੀ ਉੱਤੋਂ ਮੀਂਹ ਆ ਗਿਆ ਤੇ ਸਾਰੀ ਸਫਾਈ ਕਰਨ ਵਾਲੀ ਪਈ ਆ ਹਜੇ।
ਉਹ ਮੈਂ ਕਰਦਾ, ਛੱਡ ਦੇ।
ਹਾਂ, ਲੋਕੀ ਕੀ ਕਹਿਣਗੇ?
ਉਹ ਕਹਿਣਗੇ ਕਿ ਵੀ ਘਰ ਵਾਲਾ ਘਰ ਵਾਲੀ ਦੀ ਮਦਦ ਕਰ ਰਿਹਾ ਹੈ। ਤੂੰ ਜਾ ਕੇ ਜਾ ਆਰਾਮ ਕਰ।
Thank you ਜੀ।
ਇਹਦੇ ਕੰਮ ਤਾਂ ਨਹੀਂ ਮੁੱਕਦੇ ਸਾਰਾ ਦਿਨ, ਹੁਣ ਕੱਪੜਿਆਂ ਨੂੰ ਲੈ ਕੇ ਬਹਿ ਗਈ। ਸ਼ੈਲੀ।
ਹਾਂਜੀ।
ਕੀ ਕਰਦੀ ਐ?
ਆ ਕੱਪੜੇ ਸੁੱਕਣੇ ਪਾ ਕੇ ਆਉਣੀ ਆ।
ਲਿਆ ਮੈਨੂੰ ਫੜਾ।
ਜੀ ਪਰ।
ਉਹ ਮੈਂ ਪਾਏ ਆਉਣਾ।
ਨਹੀਂ।
ਉਹ ਯਾਰ, ਤੂੰ ਸਾਰਿਆਂ ਦਾ ਇੰਨਾ ਧਿਆਨ ਰੱਖਦੀ ਐ, ਜੇ ਮੈਂ ਪਾਏ ਹੂੰ ਫੇਰ ਕੀ ਹੋ ਜਾਊਗਾ? ਤੂੰ ਜਾ ਕੇ ਚੱਲ ਆਰਾਮ ਕਰ।
Thank you ਜੀ, thank you, thank you.
ਉਹ ਕੀ thank you thank you ਲਾਈ ਐ? ਦਿਨ ਦਿਹਾੜੇ ਨਾਲੇ ਸੁੱਤੀ ਪਈ ਐ, ਤੈਨੂੰ ਹੋਰ ਕੋਈ ਕੰਮ ਕੁੰਮ ਨਹੀਂ? ਜਾ ਕੇ ਮੇਰੇ ਵਾਸਤੇ ਨਾ ਇੱਕ ਕੱਪ ਚਾਹ ਦਾ ਬਣਾ ਦੇ।
ਜਾਓ ਪਰੇ, ਇਹ ਤਾਂ ਸੁਪਨਾ ਸੀ।
ਉਹ ਸੁਪਨੇ ਸਾਪਨੇ ਜੇ ਨਾ ਬਾਅਦ ਚ ਦੇਖੀ, ਜਾ ਕੇ ਪਹਿਲਾਂ ਮੇਰੇ ਵਾਸਤੇ ਇੱਕ ਕੱਪ ਚਾਹ ਦਾ ਬਣਾ ਦੇ।
ਬਣਾਉਣੀ ਹੈ ਚਾਹ, ਮੈਨੂੰ ਕਿਹੜਾ ਇੱਥੇ ਕੋਈ ਹੋਰ ਕੰਮ ਆ, ਇਹੀ ਕੰਮ ਕਰਨੇ ਨੇ।
ਮੈਂ ਦਿਖਾਉਣਾ ਤੈਨੂੰ ਸੁਪਨੇ, ਪਈ ਐ ਦਿਨ ਦਿਹਾੜੇ ਆਰਾਮ ਨਾਲ। ਹਾਂਜੀ, ਕਿੱਧਰੋਂ?
ਕਿੱਧਰੋਂ ਕੀ, ਆਹ ਦੇਖੋ, ਬਾਜ਼ਾਰੋਂ ਸ਼ਾਪਿੰਗ ਕਰਕੇ ਆਈ ਆ।
ਉਹ ਫੇਰ ਸ਼ਾਪਿੰਗ? ਤੂੰ ਨਾ ਮੇਰੀ ਖੁੱਲ੍ਹ ਦਾ ਨਜਾਇਜ਼ ਫਾਇਦਾ ਚੱਕ ਰਹੀ ਐ।
ਨਾ ਕੀ ਮੈਂ ਤੁਹਾਡੀ ਖੁੱਲ੍ਹ ਦਾ ਨਜਾਇਜ਼ ਫਾਇਦਾ ਚੱਕ ਲਿਆ? ਦੱਸਿਓ, ਦੱਸੋ ਹੁਣ। ਆ ਇੱਕ ਕਲਾ ਸੂਟਾਂ ਦਾ ਹੀ ਸ਼ੌਂਕ ਆ ਮੈਨੂੰ, ਤੇ ਉਹ ਵੀ ਤੁਹਾਡੇ ਤੋਂ ਬਰਦਾਸ਼ਤ ਨਹੀਂ ਹੋ ਰਿਹਾ।
ਸ਼ੈਲੀ, ਸ਼ਾਂਤ ਸ਼ਾਂਤ, ਮੈਨੂੰ ਤੇਰੇ ਸੂਟਾਂ ਤੋਂ ਕੋਈ ਪ੍ਰੋਬਲਮ ਨਹੀਂ। ਇੰਨਾ ਦਾ ਢੇਰ ਲੱਗਿਆ ਪਿਆ ਤੇਰੇ ਕੋਲ ਪਹਿਲਾਂ ਹੀ ਸੂਟਾਂ ਦਾ, ਤੈਨੂੰ ਖੁਦ ਨੂੰ ਨਹੀਂ ਯਾਦ ਵੀ ਤੇਰੇ ਕੋਲ ਕਿਹੜੇ ਕਿਹੜੇ ਸੂਟ ਪਏ ਨੇ।
ਮੈਂ ਨਾ ਨਿਆਣੀ ਨਹੀਂ ਹੈਗੀ, ਮੈਂ ਸਾਰੀ ਗੱਲ ਤੁਹਾਡੀ ਸਮਝਦੀ ਆ। ਤੁਸੀਂ ਨਾ ਮੈਨੂੰ ਸਾਫ਼-ਸਾਫ਼ ਮਨਾ ਕਰ ਰਹੇ ਹੋ ਵੀ ਅੱਜ ਤੋਂ ਬਾਅਦ ਮੈਂ ਕੋਈ ਹੋਰ ਸੂਟ ਲੈ ਕੇ ਨਾ ਆਵਾਂ। ਨਾ ਇੰਨੇ ਪੈਸੇ ਨੂੰ ਅੱਗ ਲਾਉਣੀ ਆ ਜੇ ਤੁਸੀਂ ਇੱਕ ਆਪਣੀ ਘਰਵਾਲੀ ਦੇ ਸ਼ੌਂਕ ਨਹੀਂ ਪੂਰੇ ਕਰ ਸਕਦੇ।
ਨਾ ਮੈਂ ਨਹੀਂ ਤੇਰੇ ਸ਼ੌਂਕ ਪੂਰੇ ਕਰਦਾ? ਜੇ ਇਹੀ ਗੱਲ ਹੈ ਨਾ, ਚੱਲ ਮੇਰੇ ਨਾਲ ਅੰਦਰ।
ਕਿੱਥੇ?
ਤੈਨੂੰ ਦਿਖਾਉਣਾ ਤੇਰੀ ਅਲਮਾਰੀ 'ਚ ਕੀ ਕੀ ਕੁਛ ਪਿਆ।
ਆਹ ਕੀ ਹੈ ਇਹ? ਸਾਰੀ ਅਲਮਾਰੀ ਤੇਰੀ ਸ਼ੌਂਕਾਂ ਨਾਲ ਭਰੀ ਪਈ ਐ। ਅਲਮਾਰੀ ਨੂੰ ਸਾਹ ਨਹੀਂ ਆਉਂਦਾ। ਸੂਟ ਵੀ ਬਾਹਰ ਨਿਕਲ ਨਿਕਲ ਡਿੱਗਦੇ ਨੇ ਵਿਚਾਰੇ ਵੀ ਅਸੀਂ ਸਾਹ ਲੈ ਲਈਏ। ਹਜੇ ਤੂੰ ਮੈਨੂੰ ਕਹਿਣੀ ਐ ਮੈਂ ਤੇਰੇ ਸ਼ੌਂਕ ਨਹੀਂ ਪੂਰੇ ਕਰਦਾ।
ਮੈਂ ਐਂ ਕਰਦੀ ਆ, ਜਿਹੜੇ ਸੂਟ ਹੁਣ ਮੈਂ ਪਾਉਣੇ ਨਹੀਂ ਨਾ, ਉਹ ਮੈਂ ਕਿਸੇ ਨੂੰ ਦੇ ਦਿੰਨੀ ਆ।
ਉਹ ਕਿੰਨੇ ਕੁ ਦੇਂਗੀ? ਵੱਡੀ ਅਲਮਾਰੀ, ਛੋਟੀ ਅਲਮਾਰੀ, ਬੈੱਡ, ਸਾਰਾ ਕੁਝ ਤਾਂ ਤੈਂ ਸੂਟਾਂ ਨਾਲ ਭਰ ਰੱਖਿਆ। ਮੇਰੇ ਕੱਪੜੇ ਕੱਢ ਕੇ ਤਾਂ ਕਿੱਲਿਆਂ ਤੇ ਠੋਕੇ ਪਏ ਨੇ। ਉਹ ਮੈਂ ਤੈਨੂੰ ਐਂ ਨਹੀਂ ਕਹਿੰਦਾ ਸ਼ਾਪਿੰਗ ਨਾ ਕਰ, ਕਰ, ਪਰ ਪਹਿਲਾਂ ਪੁਰਾਣੇ ਕੱਪੜਿਆਂ ਨੂੰ ਚੰਗੀ ਤਰ੍ਹਾਂ ਹੰਢਾ ਤਾਂ ਲੈ।
ਸਹੀ ਕਹਿੰਦੇ ਹੋ, ਹੁਣ ਨਾ ਮੈਨੂੰ ਇਹਦੇ ਬਾਰੇ ਸੋਚਣਾ ਪੈਣਾ।
ਉਹ ਸੋਚਣਾ ਕੀ ਐ, ਤੂੰ ਮੇਰੇ ਨਾਲ ਵਾਅਦਾ ਕਰ, ਜਿੰਨਾ ਚਿਰ ਅਲਮਾਰੀ 'ਚ ਸੂਟ ਰੱਖਣ ਲਈ ਹੋਰ ਜਗ੍ਹਾ ਨਹੀਂ ਨਾ ਹੁੰਦੀ, ਓਨਾ ਚਿਰ ਤੂੰ ਹੋਰ ਕੋਈ ਸੂਟ ਲੈ ਕੇ ਨਹੀਂ ਆਏਂਗੀ।
ਠੀਕ ਆ ਜੀ, ਜਿਵੇਂ ਤੁਸੀਂ ਕਹੋ।
ਸ਼ੁਕਰ ਹੈ ਜੇ ਮੇਰੀ ਗੱਲ ਨੂੰ ਸਮਝੂਗੀ। ਹਟੀ ਨਹੀਂ ਨਾ ਸੂਟ ਲੈਣੋਂ, ਫੇਰ ਕਰਤਾ ਆਰਡਰ। ਆ ਸੂਟ ਨਵੇਂ ਮੰਗਾਏ ਨੇ ਨਾ ਸਾਰੇ ਤੈਂ?
ਪਰ ਮੈਂ ਤਾਂ ਕੋਈ ਸੂਟ ਮੰਗਾਇਆ ਹੀ ਨਹੀਂ।
ਉਹ ਫੇਰ ਤੈਂ ਬਾਹਰ ਡੱਬੇ ਜਿਹੇ 'ਚ ਕੀ ਮੰਗਵਾਇਆ ਹੈ? ਡੱਬਾ ਵੀ ਮੈਨੂੰ ਇੰਨਾ ਵੱਡਾ ਲੱਗਦਾ ਹੈ, ਜਿਵੇਂ ਤੈਂ ਅਲਮਾਰੀ ਮੰਗਾਈ ਹੁੰਦੀ ਹੈ। ਤੂੰ ਅਲਮਾਰੀ ਮੰਗਵਾਈ ਹੈ?
ਹਾਂਜੀ, ਤੁਸੀਂ ਤਾਂ ਕਿਹਾ ਸੀ ਵੀ ਅਲਮਾਰੀ ਦੇ ਵਿੱਚ ਜਗ੍ਹਾ ਹੋਣੀ ਚਾਹੀਦੀ ਆ ਸੂਟ ਰੱਖਣ ਨੂੰ, ਫੇਰ ਸ਼ਾਪਿੰਗ ਕਰੀਂ। ਇਸ ਲਈ ਮੈਂ ਸੂਟ ਰੱਖਣ ਨੂੰ ਅਲਮਾਰੀ ਵੀ ਮੰਗਾ ਲਈ। ਹੁਣ ਅਲਮਾਰੀ ਦੇ ਵਿੱਚ ਜਗ੍ਹਾ ਹੀ ਜਗ੍ਹਾ। ਸਹੀ ਕਿਹਾ ਨਾ?
ਹੂੰ, ਸਹੀ ਕਿਹਾ।
ਹੁਣ ਮੈਂ ਕਰੂੰਗੀ ਸ਼ਾਪਿੰਗ ਤੇ ਤੁਸੀਂ ਨਾ ਮੈਨੂੰ ਰੋਕ ਨਹੀਂ ਸਕਦੇ। ਨਾਲੇ ਅਲਮਾਰੀ ਨੂੰ ਬਾਹਰ ਕਾਹਤੋਂ ਛੱਡਿਆ ਏ? ਅੰਦਰ ਲੈ ਕੇ ਆਓ ਨਾ।
ਬਈ ਇਹਨਾਂ ਜਨਾਨੀਆਂ ਨੂੰ ਨਾ ਕੋਈ ਵੀ ਸ਼ਾਪਿੰਗ ਕਰਨ ਤੋਂ ਨਹੀਂ ਰੋਕ ਸਕਦਾ।
ਬਾਬਾ ਜੀ, ਕੋਈ ਇਹੋ ਜਿਹੀ ਕਿਰਪਾ ਕਰੋ ਜਿਹਦੇ ਨਾਲ ਮੈਂ ਆਪਣੇ ਸਹੁਰਿਆਂ 'ਚ ਸਾਰਿਆਂ ਨੂੰ ਚੰਗੀ ਲੱਗਾਂ ਤੇ ਮੇਰੀ ਸੱਸ ਨੂੰ, ਉਹਦੀ ਤਾਂ ਮੈਂ ਫੇਵਰੇਟ ਹੋ ਜਾਵਾਂ।
ਕੁੜੀਏ, ਕੀ ਤੂੰ ਮੇਰੀ ਆਵਾਜ਼ ਸੁਣ ਰਹੀ ਹੈ?
ਹਾਂਜੀ, ਹਾਂਜੀ।
ਹਾਂ ਕੁੜੀਏ, ਹੁਣ ਤੂੰ ਮੇਰੀ ਧਿਆਨ ਨਾਲ ਗੱਲ ਸੁਣ।
ਹਾਂਜੀ, ਹਾਂਜੀ, ਬੋਲੋ।
ਜੇ ਤੂੰ ਆਪਣੇ ਸਹੁਰਿਆਂ ਨੂੰ ਖੁਸ਼ ਰੱਖਣਾ ਹੈ, ਤਾਂ ਸਵੇਰੇ 5 ਵਜੇ ਉੱਠ ਕੇ ਸਾਰੇ ਘਰ ਦੇ ਕੰਮ ਕਰਿਆ ਕਰ।
ਸੌਰੀ ਬਾਬਾ ਜੀ, ਸਵੇਰੇ 5 ਵਜੇ ਤਾਂ ਨਹੀਂ ਮੈਂ ਉੱਠ ਸਕਦੀ। ਕੋਈ ਗੱਲ ਨਹੀਂ, ਮੈਂ ਆਪਣੇ ਸਹੁਰਿਆਂ ਦੇ ਤਾਨੇ ਮਿਹਣੇ ਹੀ ਸੁਣ ਲੂੰਗੀ।